ਹਾਂਜੀ, ਸਵਾਗਤ ਤੁਹਾਡਾ ਆਪਣੇ ਇੱਕ ਨਵੇਂ ਵਲੌਗ 'ਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਵਲੌਗ 'ਚ।
ਤੇ ਅੱਜ ਮੰਮੀ ਤੇ ਡੈਡੀ ਦੀ ਐਨੀਵਰਸਰੀ ਆ, ਸੋ ਆਪਾਂ ਇੱਧਰ ਇੱਕ ਤਰ੍ਹਾਂ ਦਾ Surprise ਦੇਣ ਆਏ ਆ।
ਮਤਲਬ ਮੰਮੀ ਹੁਣਾਂ ਨੂੰ ਪਤਾ ਨਹੀਂ ਸੀਗਾ ਵੀ ਆਪਾਂ ਆ
ਵੀ ਅਸੀਂ ਆ ਰਹੇ ਆ,
ਸਾਨੂੰ ਆਪ
ਰਹੇ ਹਾਂ।
ਜਾਂ ਫਿਰ ਅਗਰ ਹਲਕਾ ਜਿਹਾ ਪਤਾ ਸੀ ਵੀ ਅਸੀਂ ਆ ਰਹੇ ਹਾਂ ਤਾਂ ਅਸੀਂ ਕੰਮ ਆਏ ਸੀ ਕੋਈ, ਮਤਲਬ ਮੰਮੀ ਨੂੰ ਨਾ ਐਂ ਲੱਗਿਆ ਵੀ ਅਸੀਂ ਕੰਮ ਆਏ ਆ, ਪਰ ਅਸੀਂ Surprise ਦੇਣ ਆਏ ਸੀਗੇ।
ਨਹੀਂ ਪਤਾ।
ਯੈਸ, ਕੈਸਾ ਲੱਗਿਆ ਸੀ ਆਏ?
ਤੇ mummy, happy anniversary.
Thank you.
Happy marriage anniversary, happy marriage anniversary daddy.
Thank you, thank you. ਸਾਨੂੰ ਤਾਂ ਆਪ ਨਹੀਂ ਸੀ ਖੁਦ ਪਤਾ ਵੀ ਮੈਨੂੰ ਕੱਲ ਪੁੱਛ ਵੀ ਡੇਟ ਕਿਹੜੀ ਆ, ਕੀ ਡੇਟ ਆ।
ਮੈਂ ਤਾਂ ਆਪ ਮੈਂ ਕਿਹਾ
ਮੈਂ ਵੈਸੇ ਹੀ ਸਰਸਰੀ ਤੌਰ ਤੇ ਪੁੱਛਿਆ ਮੈਂ।
ਸਵੇਰੇ ਫੋਨ ਕਰਿਆ ਸੀ ਮੈਂ ਡੈਡੀ ਨੂੰ, ਹਨਾ?
ਹਾਂ,
ਸਾਨੂੰ ਤਾਂ ਖੁਦ ਨਹੀਂ ਪਤਾ ਵੀ ਅੱਜ 28 ਤਰੀਕ ਹੈ।
ਹਾਂ, ਦੱਸ ਰਹੀ ਸੀ ਪ੍ਰੀਤ,
ਇਹ ਵੀ
ਪਤਾ ਨਹੀਂ ਸੀ ਸਾਨੂੰ। ਹਾਂ,
ਪ੍ਰੀਤ ਦੱਸ ਰਹੀ ਸੀਗੀ ਵੀ ਮੈਂ ਮੰਮੀ ਨੂੰ ਫੋਨ ਕਰਿਆ, ਮੰਮੀ ਕਹਿੰਦੇ ਮੈਨੂੰ ਤਾਂ ਪਤਾ ਵੀ ਨਹੀਂ ਸੀ ਅੱਜ ਸਾਡੀ ਮੈਰਿਜ ਐਨੀਵਰਸਰੀ ਆ।
ਅਚਾਨਕ ਹੀ ਹੋ ਜਾਂਦਾ ਇਹ, ਨਹੀਂ ਪਤਾ ਲੱਗਦਾ, ਨਹੀਂ ਪਤਾ ਲੱਗਦਾ ਕਈ ਵਾਰੀ।
ਹਾਂਜੀ,
ਹਾਂ, ਮੈਂ ਡੈਡੀ ਨੂੰ ਕਰਿਆ ਸੀ ਫੋਨ।
ਡੈਡੀ ਨੂੰ ਕਰਿਆ ਸੀ ਫੋਨ?
ਯੈਸ,
ਡੈਡੀ ਨੂੰ ਫੋਨ ਕਰਿਆ ਸੀ ਉਹਨੇ। ਹਾਂਜੀ, ਕੇਕ ਖੋਲ ਕੇ ਦੇਖੋ।
ਦੇਖ ਲੈਤੇ हैं।
ਦੇਖ ਲੈਤੇ हैं।
ਚੁੰਨੀ ਮੇਰੀ ਰੰਗ ਦੇ ਲਲਾਰੀਆ ਵੇ, ਮੇਰੇ ਯਾਰ ਦੀ ਗੱਡੀ ਦੇ ਨਾਲ ਦੀ।
ਕੇਕ ਦੇਖ ਕੇ ਦੱਸਿਓ ਹੈ ਕਿਵੇਂ ਦਾ ਲੱਗਿਆ।
ਬਹੁਤ ਸੋਹਣਾ ਲੱਗਿਆ।
ਦੇਖ ਤਾਂ ਲੈ ਪਹਿਲਾਂ ਖੋਲ, ਤੂੰ ਤਾਂ ਦੇਖਿਆ ਨਹੀਂ ਨਾ।
ਤੁਹਾਡੀ ਚੋਇਸ ਵਧੀਆ ਹੋ ਗਈ, ਮਾੜੀ ਥੋੜੀ ਹੋਣੀ ਹੈ। ਜਦੋਂ ਤੁਸੀਂ ਲੈ ਕੇ ਆਏ ਪਿਆਰ ਪਿਆਰ ਦੇ ਨਾਲ।
ਮੇਰੇ ਬੱਚੇ ਵੀ ਸੋਹਣੇ, ਕੇਕ ਵੀ ਸੋਹਣਾ।
ਕੇਕ ਵੀ ਸੋਹਣਾ, ਸਭ ਕੁਝ ਸੋਹਣਾ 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 ਸੋਹਣਾ
ਅੱਛਾ ਜੀ, ਨਹੀਂ ਵੀ ਕੇਕ ਨਾਲ ਅਸੀਂ ਆ ਸੋਹਣੇ ਵੈਸੇ, ਉਹ ਅਲੱਗ ਗੱਲ ਹੈ।
ਪਹਿਲਾਂ ਉੱਧਰ ਬੈਠੋ ਤੁਸੀਂ ਉਸ ਸਾਈਡ, ਪਾਪਾ ਮੰਮੀ ਨਾਲ ਬੈਠੋ, ਫਿਰ ਮੈਂ ਉਸ ਸਾਈਡ ਓਪਨ ਕਰੂੰਗੀ ਨਾ।
ਸੋਹਣਾ ਹੀ ਸੋਹਣਾ
ਮੈਂ ਵੀ ਦਿਖਾ ਦੂੰਗਾ ਫਿਰ,
ਸੋਹਣਾ ਸੋਹਣਾ ਮੇਰਾ ਮਾਹੀ।
ਇਧਰ ਨੂੰ ਘੁਮਾ ਲੈਣਾ।
ਨਹੀਂ, ਫਿਰ ਉਸ ਸਾਈਡ ਮੰਮੀ ਵੱਲ ਪਾਪਾ ਵੱਲ ਕਰਾਂਗੇ ਨਾ, ਤਾਂ ਮੈਂ ਬਿਠਾਇਆ ਉੱਧਰ।
ਅੱਛਾ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੁਸੀਂ ਵੀ ਉੱਧਰੋਂ ਕਰ ਲਓ ਸ਼ੂਟ।
ਚਲੋ ਖੁੱਲ ਜਾ ਸਿਮ ਸਿਮ।
ਬਹੁਤ ਅੱਛਾ ਕੇਕ ਵਾਕਈ, ਮੈਂ ਵੀ ਹੁਣ ਦੇਖਿਆ।
ਅੱਛਾ ਆ।
ਬਹੁਤ ਵਧੀਆ।
ਬਹੁਤ ਸੋਹਣਾ।
Happy anniversary mom dad.
Happy anniversary mom
Thank you.
Thank you, thank you, thank you,
dad.
ਚਲੋ ਕੱਟੋ।
thank you ਬਹੁਤ ਬਹੁਤ।
ਆਇਓ ਫਿਰ ਕੱਟ ਗਈ ਕੇਕ।
ਪੰਜਾਬੀ ਚ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ thank you,
ਬੈਠੋ ਡੈਡੀ, ਇੱਧਰ ਹੋ ਜਾਓ, ਇੱਧਰ ਹੋ ਜਾਓ ਡੈਡੀ ਮੰਮਾ ਦੇ ਨਾਲ।
ਬਹੁਤ ਬਹੁਤ thank you.
ਆ ਲਓ, ਤੁਸੀਂ ਕੱਟੋ ਦੋਨੇ
ਤੁਸੀਂ ਵੀ ਆ ਜਾਓ।
ਨਹੀਂ ਕੱਟੋ ਕੱਟੋ, ਤੁਸੀਂ ਤਾਂ ਕੱਟੋ।
ਜਾਣੇ।
ਨਾਲ ਕਟਾ।
ਵਿਆਹ ਤੁਹਾਡਾ ਡੈਡੀ, ਤੁਸੀਂ ਕੱਟੋ।
ਓਏ ਹੋਏ, ਵਿਆਹ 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 ਉਹ ਤਾਂ ਹੁਣ ਠੀਕ ਆ, ਲੈ ਫੜ, ਤੂੰ ਵੀ ਫੜ, ਹੱਥ ਰੱਖ।
ਵਿਆਹ ਡੈਡੀ, ਵਿਆਹ ਤੁਹਾਡਾ ਦੋਨਾਂ ਦਾ, ਮੇਰਾ ਆ। ਨਹੀਂ, ਤੁਸੀਂ ਦੋਨੋਂ ਹੀ ਕੱਟੋ।
ਓਏ ਠੀਕ ਆ,
Happy anniversary to you,
Happy marriage anniversary to you,
thank you.
happy anniversary to you.
happy marriage anniversary to you, happy marriage anniversary mummy daddy, happy marriage anniversary to you.
ਚੱਲ ਬਸ ਇਹਨਾਂ ਨੂੰ ਪਹਿਲਾਂ ਹਾਂ।
ਚਮਚ ਲੈ ਕੇ ਆਣਾ ਸੀ।
ਹਾਂ, ਚਮਚਾ ਲੈ ਆਈ।
ਰਾਮਾ ਸ਼੍ਰੀ ਰਾਮਾ।
ਕਿਵੇਂ ਲੱਗਿਆ ਫਿਰ ਸਫ਼ਰ?
ਵਧੀਆ।
ਖੁਸ਼ ਹੋ ਡੈਡੀ?
ਕਿੰਨੇ ਸਾਲ ਹੋ ਗਏ?
ਬਹੁਤ ਵਧੀਆ ਜ਼ਿੰਦਗੀ ਚੱਲਦੀ ਹੈ, ਪਰਮਾਤਮਾ। ਜ਼ਿੰਦਗੀ ਦਾ ਸਫ਼ਰ ਕਿਵੇਂ ਲੱਗਿਆ? ਬਹੁਤ ਵਧੀਆ, ਜੋ ਵੀ ਹੈ ਨਿਕਲੇ। ਚਲੋ ਬਾਕੀ ਜ਼ਿੰਦਗੀ ਇਹਦੇ ਵਿੱਚ ਉਤਰਾਅ ਚੜ੍ਹਾਅ ਹੁੰਦੇ ਨੇ ਸਾਰੇ ਦੇ।
Happy marriage anniversary ਮੰਮਾ,
ਬਹੁਤ ਵਧੀਆ, ਕਿਉਂਕਿ ਜ਼ਿੰਦਗੀ ਉਹਦਾ ਨਾਂ ਆ ਚੀਜ਼ ਉਤਰਾਅ ਚੜ੍ਹਾਅ ਨਾ ਹੋਣ, ਉਹਨੂੰ ਕਹਿੰਦੇ ਨੇ ਕਭੀ ਖੁਸ਼ੀ ਕਭੀ
ਉਹੀ ਤਾਂ ਜ਼ਿੰਦਗੀ ਜੀ। ਕਭੀ ਖੁਸ਼ੀ ਕਭੀ ਗਮ।
ਹੈਪੀ ਮੈਰਿਜ anniversary daddy.
ਗਮ।
ਚਲੋ ਹੁਣ ਤਾਂ ਖੁਸ਼ੀਆਂ ਹੀ ਆਣਗੀਆਂ ਬਸ
ਨਹੀਂ ਨਹੀਂ, ਬਹੁਤ ਵਧੀਆ।
ਤੈਨੂੰ ਦਵਾਂ ਸੁੱਚਾ।
ਸੁੱਚਾ ਨਹੀਂ ਹੈਗਾ।
ਕੁੜੀਏ।
ਉਤਰਾਅ ਚੜ੍ਹਾਅ ਜ਼ਿੰਦਗੀ ਇਹ ਹੁੰਦੇ ਨੇ ਬਹੁਤ, ਇਹ ਚੱਲਦੇ ਰਹਿੰਦੇ ਨੇ।
ਯੋ ਬੇਬੀ,
ਬਿਲਕੁਲ ਜੀ ਬਿਲਕੁਲ।
ਔਰ
Yo baby.
Mummy taste ਕਰ ਲਿਆ ਕੇਕ, ਕਿੱਦਾਂ ਲੱਗਿਆ?
ਬਹੁਤ ਵਧੀਆ, ਬਹੁਤ ਸਵਾਦ ਹੈ, ਬਹੁਤ ਸਵਾਦ, ਫਸਟ ਕਲਾਸ
ਡੈਡੀ
Yo baby go.
ਹੈ।
ਯੋ ਵੀ ਗੋ। ਤੇ ਮੰਮੀ ਉਹਨਾਂ ਨੇ ਕੁਝ ਖਾਣ ਨੂੰ ਮੰਗਾ ਕੇ ਰੱਖਿਆ ਹੋਇਆ ਸੀ, ਉਹ ਵੀ ਠੰਡਾ ਕਰਾ ਲਿਆ ਕਿਉਂਕਿ ਅਸੀਂ ਲੇਟ ਹੋ ਗਏ ਅੱਜ ਥੋੜ੍ਹਾ ਜਿਹਾ, ਜਿਵੇਂ ਅਸੀਂ ਆਬਵੀਅਸਲੀ ਹੁੰਨੇ ਹਾਂ ਹਰ ਵਾਰੀ ਉਵੇਂ ਲੇਟ ਹੋ ਗਏ।
ਪਲੇਟ ਪਲੇਟ
ਤੇ ਮੇਰੇ ਹੇਅਰ ਸਟਾਈਲ ਦੱਸਦੇ ਹਾਂ, ਪਿਛਲਾ ਵਲੌਗ ਜਿਵੇਂ ਤੁਸੀਂ ਦੇਖਿਆ ਰਿਐਕਸ਼ਨਸ ਵਾਲਾ, ਉਸ 'ਚ ਤਾਂ ਤੁਸੀਂ ਕਮੈਂਟ ਕਰੇ ਹੋਣਾ, ਇਸ 'ਚ ਵੀ ਦੱਸ ਦਿਓ ਵੀ ਕਿਵੇਂ ਦੇ ਲੱਗ ਰਹੇ ਨੇ ਵਾਲ।
ਪਲੇਟ ਲੈਣੀ ਸੀ।
ਦੂਰੋਂ, ਓਏ ਦੂਰੋਂ ਦਿਖਾਤੇ ਸੀ ਹੁਣੇ ਇਹਨੇ।
ਹੂੰ,
ਬਹੁਤ ਟੇਸਟੀ ਹੈ ਕੇਕ।
ਪਲੇਟ ਲੈਣੀ ਸੀ।
ਉਹਨਾਂ ਨੂੰ ਆਲੂ ਆਲੂ ਦੋ ਨੇ।
ਸਮਝ ਆਏਗਾ?
ਚਮਚ ਇਕੱਠੇ ਕਰਤੇ ਬਹੁਤ ਆ।
ਨਹੀਂ ਆ ਬਸ ਫਿਰ ਦੋ ਦੇਂਗੇ।
ਦੁਨੀਆ ਭਰ ਦੇ ਚਮਚ ਦੀ। ਕੋਈ ਨੀ। ਚਲ ਬਾਬੇ ਦੀ ਗੁਰਬਾਣੀ ਵਿਚਾਰ ਵੀ ਵਿਚਾਰੀ ਹੈ ਨਾ, ਪਾਠ ਵੀ ਚੱਲੀ ਜਾ ਰਿਹਾ, ਚੰਗੀ ਗੱਲ ਹੈ।
ਇਹ
ਇਹੀ ਹੈ ਸਭ ਕੁਝ ਕਰਤਾ ਧਰਤਾ ਆਪਣਾ ਮਾਲਕ ਦੁਨੀਆ ਦਾ।
ਰੈਡੀ ਹੈ ਮੈਂ। Happy marriage anniversary.
Thank you ਜੀ,
Thank you, ਬਹੁਤ ਬਹੁਤ ਪਿਆਰ।
thank you ਜੀ। ਪਰਮਾਤਮਾ ਚੜ੍ਹਦੀ ਕਲਾ ਰੱਖੇ,
ਹਾਂ।
ਚਲੋ ਹੁਣ
ਤੁਹਾਡੀ ਉਮਰ ਵੀ ਤੁਹਾਨੂੰ ਲੱਗਣ।
ਹੈਪੀ ਐਨੀਵਰਸਰੀ ਕੱਟ।
Thank you. ਆਪਣੀ ਵਾਲੇ ਬਹੁਤ ਦੂਰ ਹੈ।
ਚਲ ਹੁਣ ਕੇਕ ਕੱਟ ਤੇ ਮਿਲਦੇ ਹਾਂ ਥੋੜੇ ਟਾਈਮ ਬਾਅਦ।
ਆਪਣਾ ਸੁਣਦੀ ਹਾਂ, ਤੁਹਾਡਾ ਕਿਉਂ ਸੁਣਾ?
ਅੱਛਾ ਹਾਂਜੀ, ਇਹ ਕਿੰਨੇ ਦਿਨ ਬਾਅਦ ਐਨੀਵਰਸਰੀ ਤੋਂ ਕਿੰਨੇ ਦਿਨ ਬਾਅਦ ਹੈ ਵੈਸੇ?
ਐਨੀਵਰਸਰੀ ਤਾਂ ਹੈਗੀ ਤੇ ਉਹਦੀ 20 ਤਰੀਕ ਦੀ ਨਾ, 28 ਦੀ, 20 ਤੇ ਤੁਸੀਂ ਜਨਮ ਦਿਨ ਹੈ ਮੇਰਾ।
28।
ਅੱਜ ਕਿੰਨੀ ਹੈ?
5।
ਅੱਜ 5 ਹੈ, ਮਤਲਬ ਕਿ 7-8 ਦਿਨ ਬਾਅਦ ਹਨਾ, 7-8 ਦਿਨ ਹੋ ਗਏ।
5 ਅਪ੍ਰੈਲ।
ਤੇ ਉਦੋਂ ਦੀ ਕਲਿੱਪ ਬਣੀ ਵੀ ਆ, ਵਲੌਗ ਬਣਿਆ ਪਿਆ, ਉਸ ਤੋਂ ਅੱਗੇ ਕੰਟੀਨਿਊ ਕਰਨ ਦਾ ਟਾਈਮ ਹੀ ਨਹੀਂ ਮਿਲਿਆ। ਹੁਣ ਵੀ ਆਪਾਂ ਸ਼ੂਟ ਕਰ ਰਹੇ ਹਾਂ, ਦੇਖੋ ਲਾਈਟ ਲੱਗੀ ਹੋਈ ਆ, ਟ੍ਰਾਈਪੋਡ ਲੱਗਿਆ ਹੋਇਆ, ਅਸੀਂ ਤਿੰਨੋਂ ਹੀ ਕਰ ਰਹੇ ਹਾਂ ਵੀ ਹੋਰ ਕਰੈਕਟਰ ਹੈ ਨਹੀਂ ਸੀ ਸ਼ੂਟ ਕਰਨ ਨਾਲ, ਮਤਲਬ ਸੀਨ ਨਹੀਂ ਸੀ ਕਿਸੇ ਦਾ ਵਿੱਚ, ਸੋ ਅਸੀਂ ਤਿੰਨੋਂ ਹੀ ਕਰ ਰਹੇ ਹਾਂ। ਤੇ ਬਹੁਤ ਸੋਹਣੀ ਵੀਡੀਓ ਆਊਗੀ ਸੋਮਵਾਰ ਨੂੰ, ਕੱਲ੍ਹ ਨੂੰ ਤਾਂ ਨਹੀਂ ਆਊਗੀ ਕਿਉਂਕਿ ਕੱਲ੍ਹ ਸੰਡੇ ਹੈ, ਤਾਂ ਸੋਮਵਾਰ ਨੂੰ ਆਊਗੀ। ਇਹ ਵਲੌਗ ਆਊਗਾ 6 ਵਜੇ, ਸਾਰਿਆਂ ਨੇ ਜ਼ਰੂਰ ਦੇਖਣੀ ਵੀਡੀਓ, ਸੋਮਵਾਰ ਨੂੰ ਆਊਗੀ। ਬਹੁਤ ਸੋਹਣੀ ਵੀਡੀਓ ਹੈ। ਕਿੰਨੀ ਸੋਹਣੀ ਵੀਡੀਓ ਹੈ,
ਬਹੁਤ ਜ਼ਿਆਦਾ ਵੈਰੀ ਵੈਰੀ ਸੋਹਣੀ।
ਪਰ ਡਿਫੀਕਲਟ ਬਹੁਤ ਜ਼ਿਆਦਾ ਹੋ ਰਹੀ ਹੈ ਇਸ ਵਾਰ।
ਸੱਟਾਂ ਬਹੁਤ ਖਾਈਆਂ ਇਸ ਵੀਡੀਓ ਵਿੱਚ ਮੈਂ, ਸਾਰੇ ਜਾਣਿਆਂ ਨੇ ਤਾਂ ਇਸ ਨੂੰ ਪਿਆਰ ਦੇਣਾ ਕਿਉਂਕਿ ਇਸ 'ਚ ਮੈਂ ਸੱਟਾਂ ਖਾਈਆਂ ਨੇ। ਆ ਦੇਖੋ, ਦਿਖ ਰਹੀ ਹੋਵੇ, ਸਵੈਲਿੰਗ ਆ ਗਈ ਇੱਥੇ।
ਰੀਅਲ ਕੁੱਟ ਪਈ ਇਹਦੇ ਹੈ, ਰੀਅਲ ਕੁੱਟ ਪਈ ਹੈ।
ਕੁੱਟ ਨਹੀਂ, ਡਿਫੀਕਲਟ ਬਹੁਤ ਹੋਈ ਹੈ ਵੀਡੀਓ ਕਿਉਂਕਿ ਅਸੀਂ ਕੁਝ ਯੂਨੀਕ ਟਰਾਈ ਕੀਤਾ। ਅਸੀਂ ਨਾਰਮਲੀ ਜਿਵੇਂ ਸ਼ੂਟ ਕਰਦੇ ਹਾਂ ਉਸ ਤੋਂ ਅਲੱਗ ਟਰਾਈ ਕੀਤਾ। ਸੋ ਦੇਖਦੇ ਹਾਂ ਕਿਵੇਂ ਦਾ ਜਾਂਦਾ, ਤੇ ਸਾਰੇ ਦੇਖਿਓ ਵੀਡੀਓ ਨੂੰ, ਜ਼ਰੂਰ ਦੇਖਿਓ ਟੀਮ ਬਵਨ ਤੇ ਜਾ ਕੇ ਸਵੇਰੇ 10 ਵਜੇ, ਠੀਕ ਆ। ਬਾਕੀ ਹੁਣ ਸੋਮਵਾਰ ਨੂੰ, ਮੰਡੇ ਨੂੰ ਟੀਮ ਬਵਨ ਤੇ 10 ਵਜੇ ਸਵੇਰੇ, ਠੀਕ
ਸੋਮਵਾਰ ਨੂੰ, ਸੋਮਵਾਰ ਨੂੰ, ਮੰਡੇ ਨੂੰ।
ਯੈਸ, ਠੀਕ ਆ।
ਆ। ਹੋਰ ਕੋਈ ਪਲਾਨ?
ਨੋ ਪਲਾਨ।
ਤੇ
ਪਲਾਨ ਹੈਗਾ ਇਹਦਾ ਘੁੰਮਣ ਜਾਣ ਦਾ ਕਿਧਰੇ।
ਹੰਡਾਏ,
ਉਹ ਅਸੀਂ ਹਾਂ ਉਹਦਾ ਵਲੌਗ ਬਣਾਵਾਂਗੇ।
ਤੇ ਅਗਰ ਉਧਰੋਂ ਕੋਈ ਵਲੌਗ ਦੇਖ ਰਿਹਾ ਹੋਵੇ ਬਰਨਾਲਾ ਸਾਈਡ ਤੋਂ, ਹਨਾ, ਬਰਨਾਲਾ, ਸੰਗਰੂਰ, ਹੰਡਾਏ ਜਿਹੜਾ ਗਿਆ ਹੋਵੇ ਇੱਕ ਵਾਰੀ ਸਾਨੂੰ ਕਨਫਰਮ ਕਰਕੇ ਦੱਸ ਦਿਓ, ਕਮੈਂਟ ਕਰ ਦਿਓ ਵੀ ਉਹ ਜਿਹੜਾ ਆਊਟਲੈਟ ਹੈ ਹੰਡਾਏ ਵਾਲਾ ਉਹ ਖੁੱਲ੍ਹਾ ਰਹਿੰਦਾ, ਮਤਲਬ ਸ਼ਾਮ ਨੂੰ ਪਲਾਨ ਕਰ ਰਿਹਾ ਸੀ ਕਿਉਂਕਿ ਹੁਣ ਤਾਂ ਦਿਨ 'ਚ ਧੁੱਪ ਬਹੁਤ ਜ਼ਿਆਦਾ ਹੋਣ ਲੱਗੀ। ਅਤੇ ਇਹ ਵੀ ਕਮੈਂਟ ਕਰ ਦਿਓ, ਮੈਂ ਹਰ ਵਾਰ ਕਹਿੰਦਾ ਹੁੰਦਾ ਜਦੋਂ ਠੰਡ ਆਉਂਦੀ, ਠੰਡ ਕਮੈਂਟ ਕਰਿਆ ਕਰੋ ਵੀ ਕਿੰਨੀ ਕੁ ਠੰਡ ਹੋ ਗਈ। ਹੁਣ ਗਰਮੀ ਆ ਰਹੀ ਹੈ ਨਾ, ਆਪਦੇ ਆਪਦੇ ਸ਼ਹਿਰ ਦੀ ਗਰਮੀ ਦੱਸੋ ਵੀ ਕਿੰਨੀ ਕੁ ਹੋ ਗਈ ਟੈਂਪਰੇਚਰ, ਅਗਰ ਕਿਸੇ ਨੂੰ ਪਤਾ ਹੋਵੇ। ਔਰ ਹੰਡਾਇਆ ਜ਼ਰੂਰ ਦੱਸ ਦਿਓ ਵੀ ਆਊਟਲੈਟ ਕਿੰਨੇ ਵਜੇ ਖੁੱਲ੍ਹਦਾ ਸਵੇਰੇ ਔਰ ਰਾਤੀ ਕਿੰਨੇ ਵਜੇ ਤੱਕ ਖੁੱਲ੍ਹਾ ਰਹਿੰਦਾ। ਬਾਕੀ ਮੇਰੇ ਹਿਸਾਬ ਨਾਲ ਤਾਂ ਉਹ ਸ਼ਾਮੀ ਖੁੱਲ੍ਹਾ ਹੀ ਰਹਿੰਦਾ ਹੋਣਾ, ਕਿਉਂਕਿ ਆਊਟਲੈਟ ਹੈ, ਬ੍ਰਾਂਡਸ ਨੇ, ਖੁੱਲ੍ਹਾ ਰਹਿੰਦਾ ਹੋਣਾ। ਬਾਕੀ ਕਮੈਂਟ ਕਰ ਦਿਓ ਕਿ ਸਾਨੂੰ 101 ਕਿਲੋਮੀਟਰ ਪੈਂਦਾ ਨਾ ਉਰੋਂ, 101 ਹੈ ਪਟਿਆਲੇ ਤੋਂ, ਸੋ ਸਾਨੂੰ ਜਾਣਾ ਵੇਸਟ ਨਾ ਹੋ ਜਾਏ ਸਾਡਾ ਜਾਣਾ। ਤਾਂ ਪਹਿਲਾਂ ਕਮੈਂਟ ਕਰ ਦਿਓ ਅਗਰ ਕੋਈ ਦੇਖਦਾ ਹੋਇਆ ਉੱਧਰੋਂ ਤਾਂ, ਨਹੀਂ ਤਾਂ ਅਸੀਂ ਤਾਂ ਜਾਣਾ ਹੀ ਹੈ।
101 ਕਿਲੋਮੀਟਰ ਪੈਂਦਾ ਆਪਾਂ ਨੂੰ।
ਜੀ, ਤੁਹਾਨੂੰ ਪਤਾ ਨਹੀਂ ਸੀ?
202 ਕਿਲੋਮੀਟਰ ਹੋ ਗਿਆ।
ਆਉਣਾ ਜਾਣਾ।
ਜਾਣਾ ਆਣਾ।
ਜੀ, ਉਹੀ ਹੈ ਨਾ ਫਿਰ ਦੇਖੋ।
ਬਸ ਫਿਰ ਮੈਂ ਤਾਂ ਤੈਨੂੰ ਪਤਾ ਜਾ ਨਹੀਂ ਸਕਦੀ ਲੰਬੇ ਸਫ਼ਰ ਤੇ, ਮੇਰੇ ਤਾਂ ਕੈਂਸਲ ਹੈ ਫਿਰ ਤਾਂ ਤੁਸੀਂ।
ਮੰਮੀ ਤਾਂ ਬ੍ਰੇਕਾਂ ਲਵਾ ਲਵਾ ਜਾਊ ਜੇ ਜਾਊ।
ਤਾਂ ਹੀ ਕਹਿੰਦੀ ਨਾ, ਫਿਰ ਮੇਰੇ ਤਾਂ 101 ਕਿਲੋਮੀਟਰ ਹੈ ਜਿਹੜਾ, ਉਹ 100 150 ਕਿਲੋਮੀਟਰ ਹੋ ਜਾਊਗਾ ਜੇ ਮੈਂ ਨਾਲ ਗਈ।
ਅਸੀਂ ਜਦੋਂ ਵੀ ਹਿਮਾਚਲ ਜਾਂਦੇ ਹਾਂ, ਜੇ ਤਾਂ ਮੈਂ ਇਕੱਲਾ ਜਾਵਾਂ, ਮਨਾਲੀ ਉਰੋਂ ਹੈਗਾ 350 ਪਲੱਸ ਕਿਲੋਮੀਟਰ, ਅਸੀਂ ਜਾਂ ਇੱਕੋ ਦਿਨ ਚ ਲਾ ਦਿੰਦੇ ਹਾਂ, ਸਵੇਰੇ ਤੁਰਦੇ ਹਾਂ, ਸ਼ਾਮੀ ਪਹੁੰਚ ਜਾਂਦੇ ਹਾਂ। ਪਰ ਜੇ ਮੰਮੀ ਨਾਲ ਜਾਵਾਂ ਤਾਂ 2 ਦਿਨ ਲੱਗਦੇ ਨੇ। ਅਸੀਂ ਮੰਡੀ ਰੁਕ ਜਾਂਦੇ ਹਾਂ, ਉਸ ਤੋਂ ਬਾਅਦ ਅਗਲੇ ਦਿਨ ਮਨਾਲੀ ਜਾਂਦੇ ਹਾਂ। ਕਿਉਂ? ਕਿਉਂਕਿ ਮੰਮੀ ਥੋੜ੍ਹਾ ਵੋਮਟਿੰਗ ਇਸ਼ੂ ਹੈ, ਕੀ ਕਹਿੰਦੇ ਨੇ ਉਹਨੂੰ, ਮੋਸ਼ਨ ਸਿਕਨੈਸ ਕਹਿੰਦੇ ਨੇ ਅੰਗਰੇਜ਼ੀ 'ਚ ਉਹਨੂੰ, ਇੰਗਲਿਸ਼ 'ਚ ਉਹ ਹੋ ਜਾਂਦੀ ਮੰਮੀ ਨੂੰ, ਅਤੇ ਉਸ ਕਰਕੇ ਹਰ 15 ਮਿੰਟ ਬਾਅਦ, ਹਰ 10 ਮਿੰਟ ਬਾਅਦ ਗੱਡੀ ਰੋਕਣੀ ਪੈਂਦੀ ਹੈ।
ਮੈਨੂੰ ਤੇਲ ਚੜਦਾ ਅਸਲ 'ਚ, ਤੁਸੀਂ ਦੱਸੋ।
That's why.
ਮੈਨੂੰ ਚੜਦਾ ਤੇਲ, ਤੁਸੀਂ ਆਪ ਦੱਸੋ ਹੁਣ ਹਨਾ, ਇੰਨਾ ਮਹਿੰਗਾ ਤੇਲ ਹੈ ਫਿਰ ਵੀ ਮੈਨੂੰ ਚੜੀ ਜਾਂਦਾ, ਖਾਣੀ ਕਿਉਂ?
ਆਹ ਕੁੜੀ ਚੁੱਪ ਕਰਕੇ ਬੈਠੀ ਅੱਜ।
ਤੁਸੀਂ ਦੋ ਕੋਈ ਉਹ ਆਪਣਾ ਕਬਰਾਂ ਵਾਲੇ ਵਾਂਗੂ ਤੁਸੀਂ ਵੀ ਦੋ ਕੋਈ ਆਪਣਾ।
ਤੁਸੀਂ ਵੀ ਆਪਣਾ ਕੋਈ ਯੋਗਦਾਨ ਪਾਓ।
ਕੁੜੀਏ, ਕੁੜੀ ਨੇ ਐਕਚੁਅਲੀ ਗੋਲ ਗੱਪੇ ਬਣਾਉਣੇ ਨੇ ਤਾਂ ਰੈਸਪੀ ਸੋਚ ਰਹੀ ਉਹਦੀ ਉਹ।
ਰੈਸਪੀ ਪਤਾ ਮੈਨੂੰ।
ਪਤਾ ਰੈਸਪੀ ਕੁੜੀ?
Golgappe in the house baby.
ਜਿਹਨੇ ਗੋਲ ਗੱਪੇ ਖਾਣੇ ਨੇ ਉਹ ਕਮੈਂਟ ਕਰਿਓ ਹੈ, ਕਿਉਂਕਿ ਇਹਨੂੰ ਥੋੜਾ ਐਵੇਂ ਹੁੰਦਾ ਵੀ ਬਾਹਰੋਂ ਯਾਰ ਪਤਾ ਨਹੀਂ ਕਿਹੋ ਜਿਹੇ ਬਣਾਉਂਦੇ ਹੋਣਗੇ, ਔਰ ਵੈਸੇ ਵੀ
ਅਸੀਂ ਬਾਹਰੋਂ ਨਹੀਂ ਖਾਣੇ, ਅਸੀਂ ਘਰੇ ਬਣਾਣੇ। ਪਾਣੀ ਤੋਂ ਥੋੜਾ ਜਿਹਾ ਹੁੰਦਾ ਮੈਨੂੰ ਵੀ, ਪਾਣੀ ਪਤਾ ਨਹੀਂ ਕਿਵੇਂ ਬਣਾਉਂਦੇ ਨੇ ਵੀ।
ਕੁਛ ਉਦਣ ਦਾ ਨਹੀਂ ਜੀ ਕਰ ਰਿਹਾ ਹੁਣ, ਜਿੱਦਣ ਦੀ ਉਹ ਕੁੜੀ ਨਹੀਂ ਉਹ ਹੋ ਗਈ ਵਿਚਾਰੀ ਕੇਕ ਖਾ ਕੇ, ਹੁਣ ਉਦਣ ਦਾ ਤਾਂ ਇੰਨਾ ਕੁ ਡਰ ਲੱਗਣ ਲੱਗ ਗਿਆ, ਜੀ ਕਰਦਾ ਬਾਹਰੋਂ ਇੰਨੀ ਕੁ ਵੀ ਚੀਜ਼ ਨਾ ਲੈ ਕੇ ਖਾਓ, ਬਹੁਤ ਜ਼ਿਆਦਾ ਡਰ ਲੱਗਣ ਲੱਗ ਗਿਆ ਹੁਣ ਤਾਂ।
ਬਾਹਰਲੀ ਚੀਜ਼ਾਂ ਤੋਂ।
ਤਾਂ ਕਰਕੇ ਹੁਣ ਆਪਾਂ ਘਰੇ ਹੀ ਬਣਾ ਲੈਂਦੇ ਹੁੰਦੇ ਜੋ ਕੁਛ ਖਾਣਾ ਹੁੰਦਾ ਹੈ।
ਦੱਸੂਗਾ ਐ ਟੇਸਟ ਕਰਕੇ ਵੀ ਕੈਸੇ ਸੀ। ਬਾਕੀ ਜਿਹੜਾ ਉਹ ਪਸੀਨੇ ਪਸੀਨੇ ਦਾ ਟੇਸਟ ਹੁੰਦਾ ਉਹ ਤਾਂ ਬਾਹਰਲਾ ਹੀ ਹੁੰਦਾ।
ਹਾਏ ਹਾਏ
ਨਮਕੀਨ ਜਿਹੜਾ ਮਸਾਲਾ ਹੀ ਨਹੀਂ ਹੁੰਦਾ ਐਂਡ 'ਚ, ਮਤਲਬ ਪੀ ਰਹੇ ਹੁੰਦੇ ਆਪਾਂ ਗੋਲ ਗੱਪੇ ਖਾ, ਉਹਦਾ ਅਲੱਗ ਅਲੱਗ ਖਾਣੇ ਦਾ। ਜਿਸ ਟਾਈਮ ਪਾਣੀ ਪੀਂਦੇ ਆ, ਪਾਇਓ ਜੀ ਇੱਕ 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 ਕੌਲੀ ਹੋਰ।
ਹਾਏ ਹਾਏ
ਮੈਂ ਤਾਂ ਬਹੁਤ ਘੱਟ ਖਾਂਦੀ ਹਾਂ ਗੋਲ ਗੱਪੇ, ਮੈਂ ਤਾਂ ਕਦੇ ਖਾਧੇ ਹੀ ਨਹੀਂ ਜ਼ਿੰਦਗੀ 'ਚ।
ਜਿਸ ਟਾਈਮ ਜਦ ਤੱਕ ਉਹ ਗੋਲ ਗੱਪੇ ਵਾਲਾ ਐਂ ਕਰਕੇ ਐਂ ਵਿੱਚ ਪਾ ਕੇ ਉਸ ਤੋਂ ਉਹੀ ਹੱਥ ਡਬੋ ਕੇ ਗਲਾਸ ਨਾਲ ਨਾ ਭਰ ਕੇ ਦਵੇ ਨਾ, ਟੇਸਟ ਹੀ ਨਹੀਂ ਆਉਂਦਾ ਇਹ ਜਿਹਾ।
ਹਾਏ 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 ਹਾਏ,
ਕਿਆ ਟੇਸਟ ਹੁੰਦਾ ਬਾਬੇ ਉਹਦਾ
ਕਿਉਂ ਜੀ ਕੱਚਾ ਕਰਾ ਰਹੇ?
ਆਪਦੇ ਘਰੇ ਬਣਾ ਕੇ ਵੀ ਨਹੀਂ ਖਾਣ ਨੂੰ ਜੀ ਕਰਨਾ।
ਉਹ ਵੀ ਨਹੀਂ ਵਧੀਆ ਲੱਗਣੇ ਫਿਰ ਘਰੇ ਵਾਲੇ ਵੀ ਐਂ ਲੱਗੀ ਜਾਣਗੇ ਵੀ ਪਸੀਨਾ ਤਾਂ ਨਹੀਂ।
ਵੀ ਪ੍ਰੀਤ ਨੇ ਵੀ ਐਂ ਕਰਕੇ ਬਣਾਇਆ।
ਪ੍ਰੀਤ ਤਾਂ 20 ਵਾਰ ਹੱਥ ਧੋਂਦੀ ਆ ਪਹਿਲਾਂ। ਮੰਮੀ ਤਾਂ ਆਪ ਹੈਰਾਨ ਹੋ ਜਾਂਦੀ, ਇੱਕ ਚੀਜ਼ ਨੂੰ ਹੱਥ ਲਾ ਕੇ ਮਿੰਟ 'ਚ ਹੱਥ ਧੋ ਦਿੰਦੀ, ਮਿੰਟ 'ਚ ਹੱਥ, ਤੇਰੇ ਹੱਥਾਂ ਨੂੰ ਹੋ ਕੀ ਗਿਆ ਬਾਰ-ਬਾਰ, ਤੂੰ ਬਾਰ-ਬਾਰ ਧੋਈ ਜਾਂਦੀ।
ਮੈਂ ਸਵੇਰੇ ਉੱਥੇ ਖੜੀ ਰਸੋਈ 'ਚ, ਰਸੋਈ 'ਚ ਖੜੇ ਖੜੇ ਮੇਰੇ ਨੇ ਚਾਰ ਵਾਰ ਸ਼ੈਂਕ ਤੇ ਆ ਗਈ ਇਹ, ਬਿੰਦ ਬਾਅਦ ਬਿੰਦ ਬਾਅਦ। ਮੈਂ ਕਿਹਾ ਕਰ ਕੀ ਰਹੀ ਹੈ ਤੂੰ, ਤੇਰੇ ਹੱਥਾਂ ਲੱਗ ਕੀ ਗਿਆ ਨਹੀਂ ਸੀ ਰਸੋਈ 'ਚ ਖੜੇ ਖੜੇ।
ਫੋਨ ਟੱਚ ਕਰ ਲੈਂਦੀ ਹੋਣੀ ਹੈ।
ਫੋਨ ਨਹੀਂ, ਫੋਨ ਤਾਂ ਮੈਂ ਲੈ ਕੇ, ਮੈਨੂੰ ਐਂ ਮੈਂ ਕਿਸੇ ਨਾ ਕਿਸੇ ਚੀਜ਼ ਨੂੰ, ਉਹ ਚੀਜ਼ ਨੂੰ ਟੱਚ ਕਰਦਾ, ਉਹ ਖਾਣ ਵਾਲੀ ਚੀਜ਼ ਨੂੰ ਨਹੀਂ ਟੱਚ ਹੋਣਾ ਚਾਹੀਦਾ ਹੈਗਾ।
ਬਿੰਦੀ ਸੋਹਣੀ ਲੱਗ ਰਹੀ ਹੈ ਵੈਸੇ।
Thank you.
Mummy ਨੇ ਤਾਂ ਨੋਟਿਸ ਹੁਣ ਕਰੀ ਹੈ।
ਮੈਂ ਤਾਂ ਬਿੰਦੀ ਹੁਣ ਦੇਖੀ ਹੈ, ਤੇਰੀ ਬਿੰਦੀ ਵੀ ਲੱਗੀ ਹੋਈ ਹੈ।
ਤੇ ਮੇਰੇ ਵਾਲ ਬੜੇ ਹੋ ਗਏ ਬਾਈ, ਥੋੜ੍ਹੇ ਥੋੜ੍ਹੇ, ਮਤਲਬ ਅੱਗੇ ਨਾਲ ਹੋ ਗਏ। ਜਿਹੜੇ ਤੁਸੀਂ ਐਨੀਵਰਸਰੀ ਵਾਲਾ ਵਲੌਗ ਦੇਖਿਆ ਹੋਣਾ, ਉਸ 'ਚ ਉਸੇ ਦਿਨ ਕਟਾਈ ਸੀ ਆ, ਹੁਣ ਬੜੇ ਹੋ ਗਏ ਨੇ। ਬਾਕੀ ਦੱਸ ਦਿਓ ਹੈਂ ਵੀ ਵੱਡੇ ਵਾਲ ਰੱਖਿਆ ਕਰਾਂ ਕਿ ਛੋਟੇ। ਵੈਸੇ ਮੈਂ ਸੋਚਿਆ ਵੀ ਵੱਡੇ ਵਾਲ ਰੱਖਿਆ ਕਰਾਂਗੇ, ਮੇਰੇ ਜੇ ਸੂਟ ਕਰਦੇ ਨੇ ਉਹ। ਮੇਰਾ ਫੇਸ ਥੋੜ੍ਹਾ ਜਿਹਾ ਗੋਲ ਆ ਨਾ, ਥੋੜ੍ਹਾ ਮੋਟੂ ਮੋਟੂ ਆ ਮੈਂ।
ਗੋਲ ਨਹੀਂ ਹੈਗਾ ਤੁਹਾਡਾ, ਸਕੁਅਰ ਐਂਡ ਲੌਂਗ ਐਦਾਂ ਹੈ।
ਜੌ ਲਾਈਨ ਤਾਂ ਪੂਰੀ ਆਪਣੇ ਆ ਦੇਖ।
ਜੌ ਲਾਈਨ, ਹਾਂ, ਲੌਂਗ, ਫਿਰ ਉਹੀ ਕਹਿ ਰਹੀ ਹਾਂ, ਲੰਬਾ ਫੇਸ ਆ ਤੁਹਾਡਾ, ਸਕੁਅਰ ਟਾਈਪ।
ਮਿਲਦੇ ਹਾਂ ਆਪਾਂ ਕੱਲ੍ਹ ਵਾਲੇ ਵਲੌਗ 'ਚ। ਉਦੋਂ ਤੱਕ ਇਸ ਵਲੌਗ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ
ਸਬਸਕ੍ਰਾਈਬ ਕਰ ਦਿਓ।
ਤੇ ਉਧਰ ਮੰਮੀ ਡੈਡੀ ਨੂੰ ਐਨੀਵਰਸਰੀ ਉਹ ਕਰ ਦਿਓ, ਵਿਸ਼ ਕਰ ਦਿਓ ਕਮੈਂਟਾਂ 'ਚ। ਵੈਸੇ ਤਾਂ ਬਹੁਤ ਦਿਨ ਹੋ ਗਏ ਪਰ ਕੋਈ ਨਾ, ਕਰ ਦਿਓ comment, happy anniversary to
ਰਿਲੇਟਡ,
mummy daddy.
ਕਰ ਦਿਓ ਕਮੈਂਟ ਹੈ। ਇੱਕ ਤੁਸੀਂ ਤਿੰਨ ਕਮੈਂਟ ਕਰਨਾ ਨੇ, ਇੱਕ ਤਾਂ ਤੁਸੀਂ ਹੰਡਾਈ ਵਾਲਾ ਕਮੈਂਟ ਦੱਸਣਾ ਅਗਰ ਵੀ ਕਿੰਨੇ ਵਜੇ ਤੱਕ ਖੁੱਲ੍ਹਾ ਰਹਿੰਦਾ ਆਊਟਲੈਟ ਉਹ, ਦੂਜਾ ਕਰਨਾ ਵੀ ਕਿੰਨੀ ਗਰਮੀ ਹੋਈ ਤੁਹਾਡੇ ਸ਼ਹਿਰ 'ਚ, ਤੀਜਾ ਕਰਨਾ ਵੀ ਹੈਪੀ ਐਨੀਵਰਸਰੀ। ਓਕੇ, ਸਾਰਿਆਂ ਨੇ ਕਮੈਂਟ ਕਰਨਾ ਹੈ, ਤਿੰਨ ਤਿੰਨ ਕਮੈਂਟ ਕਰਨੇ। ਓਕੇ, ਚਲੋ ਬਾਏ, ਲਵ you.